ਜੀ ਆਪਣਾ?
ਮੇਰਾ ਨਾਮ ਜਸਵੀਰ ਸਿੰਘ।
ਹਾਂਜੀ, ਕਿੱਥੇ ਰਹਿੰਦੇ ਸਰ?
ਇੱਥੇ ਈ ਐਸ I complex.
ਹਾਂ ਸਰ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਇੱਕ?
Quarter. ਮਾ ਮਾਮਲਾ ਭਾਜੀ ਇਹ ਕੱਲ੍ਹ ਅਸੀਂ ਮ- ਆਪਣੀ ਮਿਸਿਸ ਨੂੰ ਲੈ ਕੇ ਪੀਜੀਆਈ ਚੰਡੀਗੜ੍ਹ ਸਕੈਨ ਕਰਾਉਣ ਗਏ ਸੀ। ਉੱਥੇ ਦਾ ਇਹਨਾਂ ਦਾ ਇਲਾਜ ਚੱਲ ਰਿਹਾ, ਆਪਰੇਸ਼ਨ ਹੋਇਆ ਸੀ। ਡਾਕਟਰ ਸਾਹਿਬ ਕਹਿੰਦੇ ਸੀ ਅ, ਸਾਲ ਬਾਅਦ ਇਹਨਾਂ ਦੀ ਸਕੈਨ ਕਰਾ ਕੇ ਦੁਬਾਰਾ ਦੇਖਣਾ, ਇਹਨਾਂ ਚੈੱਕ ਕਰਨਾ। ਅਤੇ ਅਸੀਂ ਜਦੋਂ ਉੱਥੋਂ ਥੋੜ੍ਹਾ ਲੇਟ ਹੋ ਗਏ, ਸਕੈਨ ਸਾਡੀ ਟਾਈਮ ਲੱਗ ਗਿਆ, ਅਤੇ ਜਦੋਂ ਘਰ ਪਰਤੇ ਤਾਂ ਦੇਖਿਆ ਘਰ ਸਾਰਾ ਸਮਾਨ ਸਾਡਾ ਕੁਆਟਰ ਹੀ ਖਿਲਰਿਆ ਪਿਆ ਸੀ, ਅਲਮਾਰੀ ਟੁੱਟੀ ਵੀ ਸੀ। ਬਾਥਰੂਮ ਵਿੱਚੋਂ ਬੰਦੇ ਆਏ, ਬਾਥਰੂਮ ਦੀ ਖਿੜਕੀ 'ਚੋਂ ਅੰਦਰ, ਅਤੇ ਅੰਦਰ ਆ ਕੇ ਸਾਡਾ ਸਾਰਾ ਸਮਾਨ ਗੋਲਡ।
ਕਿੰਨੇ ਵਿਅਕਤੀ ਸੀਗੇ ਸਰ?
ਵਿਅਕਤੀ ਘੱਟੋ ਘੱਟ ਮੇਰੇ ਖਿਆਲ ਨਾਲ ਤਿੰਨ ਚਾਰ ਸੀਗੇ ਜੀ।
ਹਾਂਜੀ।
ਉਹਨਾਂ 'ਤੇ ਸਾਨੂੰ ਜਿੰਨਾ ਸ਼ੱਕ ਹੈ, ਉਹ ਤਿੰਨ ਚਾਰ ਬੰਦਿਆਂ ਦੀ ਟੋਲੀ ਹੈ ਜੀ।
ਕੋਈ ਪਹਿਚਾਣ ਹੈਗੀ, ਨਾਮ ਵਗੈਰਾ?
ਪਹਿਚਾਣ ਉਹਨਾਂ ਦੀ ਸਾਰੀ ਹੈਗੀ।
ਕੋਈ ਨਾਮ ਵਗੈਰਾ ਹੈਗਾ ਸਰ?
ਨਾਮ ਨੂਮ ਸਾਰਿਆਂ ਦਾ ਪਤਾ ਹੈ।
ਕੀ ਨਾਮ ਵਗੈਰਾ ਸਰ ਉਹਨਾਂ ਦੇ?
ਉਹ ਨਾਮ ਇੱਥੇ ਦੇ ਰਹਿਣ ਵਾਲਾ ਇੱਕ ਬੰਦਾ, ਉਹਦੇ ਨਾਲ ਉਹਦੀ ਟੋਲੀ ਹੈ ਜੀ।
ਨਾਮ ਤਾਂ ਦੱਸ ਦਿਓ।
ਗੋਬਿੰਦਪੁਰੇ ਦੇ ਨੇ ਬੰਦੇ।
ਅੱਛਾ ਜੀ, ਚਾਰ ਬੰਦੇ ਸੀਗੇ?
ਚਾਰ ਬੰਦੇ, ਚਾਰ ਚਾਰ ਪੰਜ ਬੰਦੇ ਸੀ।
ਅਤੇ ਆਪਣਾ ਨੁਕਸਾਨ ਕਿੰਨਾ ਕੁ ਹੋ ਗਿਆ ਸਰ?
ਨੁਕਸਾਨ ਘੱਟੋ ਘੱਟ ਚਾਰ ਪੰਜ ਲੱਖ,
ਚਾਰ ਲੱਖ ਦਾ ਗੋਲਡ ਸੀ।
ਹਾਂਜੀ।
ਚਾਰ ਪੰਜ ਲੱਖ ਰੁਪਏ ਦਾ ਹੋ ਗਿਆ ਜੀ। ਚਾਰ ਤੋਲੇ ਸੋਨਾ ਸੀ, ਕੱਪੜੇ ਸੀ, ਹੋਰ ਪਿੱਤਲ ਦੇ ਉਹ ਸੀਗੇ ਭਾਂਡੇ, ਉਹ ਵੀ ਲੈ ਗਏ ਬੋਰੀ ਪਾ ਕੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਅਤੇ ਸਾਨੂੰ ਇੰਨਾ ਪਾਈ ਪਾਈ ਜੋੜ ਕੇ ਬਣਾਇਆ ਸੀਗਾ। ਮੈਂ ਵੀ ਇੱਥੇ ਕੁਆਟਰ ਅਟੈਂਡੈਂਟ ਲੱਗਾ ਇੱਥੇ। ਈ ਐਸ ਹਾਂਜੀ, ਈ ਐਸ I 'ਚ ਮੈਂ ਕੰਮ ਕਰਦਾ ਜੀ।
ਅਤੇ ਤੁਸੀਂ ਇੱਥੇ ਕੰਮ ਕਰਦੇ ਹੋ ਈ ਐਸ I? ਅਤੇ ਇਹ ਕਿੰਨੇ ਕੁ ਵਜੇ ਹੋਇਆ ਸਰ?
ਇਹ ਦੁਪਹਿਰੇ ਹੋਇਆ ਜੀ, ਜਿੱਥੇ ਦਾ ਸਾਡਾ ਖਿਆਲ ਹੈ ਜੀ ਸਾਨੂੰ।
ਹਾਂਜੀ। ਅਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ ਅਜੇ ਖੰਗਾਲੇ ਨਹੀਂ ਕੈਮਰੇ ਅਜੇ ਐਸਾ।
ਕੋਈ ਕੈਮਰੇ ਲੱਗੇ ਇੱਥੇ?
ਹਾਂਜੀ, ਕੈਮਰੇ ਨੇ ਫੈਕਟਰੀਆਂ 'ਚ ਲੱਗੇ ਨੇ, ਉੱਦਾਂ ਈ ਐਸ I 'ਚ ਨਹੀਂ ਲੱਗੇ ਹੋਏ।
ਅਤੇ ਸਰ ਉਹਦਾ ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ ਸਰ?
ਟੋਟਲ ਘੱਟੋ ਘੱਟ ਪੰਜ ਪੰਜ ਕੁ ਲੱਖ ਰੁਪਏ ਦਾ ਹੋ ਗਿਆ ਜੀ।
ਪੰਜ ਲੱਖ ਦਾ।
ਹਾਂਜੀ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਨੂੰ ਸ਼ਿਕਾਇਤ ਕੀਤੀ, ਪੁਲਿਸ ਕਹਿੰਦੀ ਅਸੀਂ ਕੈਮਰੇ ਦੇਖਾਂਗੇ, ਫਿਰ ਬਾਅਦ 'ਚ ਕਾਰਵਾਈ ਕਰਾਂਗੇ ਆਪਾਂ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ ਹਾਂਜੀ, ਪੁਲਿਸ ਆਈ ਸੀ, ਪੁਲਿਸ ਦੇਖ ਕੇ ਗਈ, ਬਿਆਨ ਲੈ ਸਾਡੇ ਲੈ ਗਈ।
ਜਿੱਦਾਂ ਸਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਅਤੇ ਕੀ ਆਪਾਂ ਮਤਲਬ ਕਿ ਪ੍ਰਸ਼ਾਸਨ ਕੋਲ ਮੰਗ ਰੱਖਦੇ ਹਾਂ ਆਪਾਂ?
ਹਾਂਜੀ। ਪ੍ਰਸ਼ਾਸਨ ਨੂੰ ਆਪਾਂ ਇਹ ਕਹਿੰਦੇ ਹਾਂ ਕਿ ਪੁਲਿਸ ਦੀ ਸਖਤੀ ਵਧਾਈ ਜਾਵੇ, ਚੌਕਸੀ ਵਧਾਈ ਜਾਵੇ। ਜਿੱਦਾਂ ਸਾਡੇ ਗਰੀਬ ਬੰਦਿਆਂ ਦਾ ਗਰੀਬ ਬੰਦਿਆਂ ਦਾ, ਸਾਡੇ ਵਰਗਿਆਂ ਦਾ ਨੁਕਸਾਨ ਹੋਇਆ, ਬੜੇ ਮਨ ਨੂੰ ਚੋਟ ਲੱਗਦੀ, ਪਾਈ ਪਾਈ ਬੰਦਾ ਜੋੜ ਕੇ ਅਤੇ ਆਪਣੇ ਬੱਚਿਆਂ ਲਈ ਕੁਛ ਬਣਾਉਂਦਾ ਅਤੇ ਉਹ ਬੜਾ ਮਨ ਨੂੰ ਦੁੱਖ ਲੱਗਦਾ, ਠੇਸ ਪੁੱਜਦੀ।
ਤੇ ਸਾਨੂੰ ਛੇਤੀ ਤੋਂ ਛੇਤੀ ਇਨਸਾਫ ਦਵਾਇਆ ਪੁਲਿਸ ਵਾਲੇ ਵੀ।
ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਅਤੇ ਸਾਡੀ ਜਿਹੜੇ ਲੁੱਟਿਆ ਚੋਰਾਂ ਨੇ, ਉਹ ਸਾਨੂੰ ਵਾਪਸ ਦਵਾਇਆ ਜਾਵੇ।
ਦਵਿੰਦਰ ਕੌਰ,
ਹਾਂਜੀ, ਕਿੱਥੇ ਰਹਿੰਦੇ aunty?
E S I complex ਵਿੱਚ।
ਹਾਂ, ਕੀ ਮਾਮਲਾ ਕੀ ਸਾਰਾ ਜਿਹੜਾ ਅੱਜ ਆਂਟੀ?
ਸਰ, ਅਸੀਂ ਕੱਲ੍ਹ ਗਏ ਸੀਗੇ ਪੀ ਜੀ ਆਈ ਚੰਡੀਗੜ੍ਹ ਆਪਣੀ ਸਕੈਨਿੰਗ ਕਰਾਉਣ। ਉੱਥੇ ਸਾਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਅਸੀਂ ਪਿੱਛੋਂ ਘਰ ਲੋਕ ਲਗਾ ਕੇ ਗਏ ਸੀ। ਜਦੋਂ ਅਸੀਂ ਘਰ ਆਏ ਹਾਂ, ਸਾਡਾ ਲੋਕ ਲੂਕ ਕੁਛ ਨਹੀਂ ਟੁੱਟਾ ਸੀ। ਪਿੱਛੋਂ ਬਾਥਰੂਮ ਦੀ ਖਿੜਕੀ ਰਾਹੀਂ ਚੋਰ ਅੰਦਰ ਵੜੇ। ਅੰਦਰ ਵੜ ਕੇ ਅਲਮਾਰੀ ਦੇ ਸਾਰੇ ਤਾਲੇ ਤੂਲੇ ਤੋੜ ਕੇ ਉਹਦੇ ਵਿੱਚੋਂ ਚਾਰ ਲੱਖ ਦਾ ਗੋਲਡ ਸੀਗਾ, ਉਹ ਲੈ ਗਏ। ਬਾਕੀ ਬੈੱਡਾਂ ਵਿੱਚੋਂ ਸਮਾਨ ਸਮੂਨ, ਕੱਪੜੇ ਕੁੱਪੜੇ ਸੀਗੇ, ਭਾਂਡੇ ਸੀਗੇ ਤਾਂਬੇ ਦੇ, ਉਹ ਲੈ ਗਏ ਜੀ। ਸਾਡਾ ਘੱਟੋ ਘੱਟ ਚਾਰ ਪੰਜ ਲੱਖ ਰੁਪਏ ਦਾ ਨੁਕਸਾਨ ਕਰ ਗਏ।
ਅਤੇ ਗੋਲਡ ਵੀ ਲੈ ਗਏ?
ਹਾਂਜੀ।
ਗੋਲਡ ਸਾਰਾ ਲੈ ਗਏ ਜੀ।
ਅਤੇ ਕਿੰਨੇ ਵਿਅਕਤੀ ਸੀਗੇ, ਕੁਛ ਪਤਾ ਲੱਗਿਆ?
ਤਿੰਨ ਚਾਰ ਵਿਅਕਤੀ ਸੀ ਜੀ।
ਕੋਈ ਪਹਿਚਾਣ ਦੇ ਵਿੱਚ ਆਏ?
ਨਹੀਂ, ਪਰ ਇਹ ਹੈ ਵੀ ਇੱਥੇ ਤਿੰਨ ਚਾਰ ਵਿਅਕਤੀ ਪਹਿਲਾਂ ਘੁੰਮਦੇ ਫਿਰਦੇ ਸੀ, ਉਹ ਗੋਬਿੰਦਪੁਰੇ ਰਹਿੰਦੇ ਆ। ਉਹਨਾਂ 'ਤੇ ਮਾੜਾ ਮੋਟਾ ਸਾਨੂੰ ਸ਼ੱਕ ਹੈਗਾ ਜੀ ਕਿ ਉਹਨਾਂ ਦਾ ਹੀ ਕੰਮ ਆ।
ਅਤੇ ਪੁਲਿਸ ਕੋਈ ਕੈਮਰੇ ਕੂਮਰੇ ਲੱਗੇ ਇੱਥੇ ਮੈਡਮ?
ਕੈਮਰੇ ਅੰਦਰ ਕੋਈ ਨਹੀਂ ਲੱਗੇ ਜੀ, ਬਾਹਰ ਫੈਕਟਰੀਆਂ 'ਚ ਲੱਗੇ ਆ। ਉਹ ਕਹਿੰਦੇ ਜੀ ਅਸੀਂ ਕੱਲ੍ਹ ਦਿਖਾਵਾਂਗੇ ਤੁਹਾਨੂੰ ਫੁਟੇਜ, ਅੱਜ ਨਹੀਂ ਅਸੀਂ ਦਿਖਾ ਸਕਦੇ। ਪੁਲਿਸ ਵਾਲੇ ਕਹਿੰਦੇ ਕਿ ਸਾਨੂੰ ਜਦ ਤੱਕ ਫੁਟੇਜ ਨਹੀਂ ਮਿਲਦੀ, ਅਸੀਂ ਕੁਝ ਕਰ ਨਹੀਂ ਸਕਦੇ, ਸ਼ੱਕ ਦੇ ਬਿਨਾਂ ਤੇ ਅਸੀਂ ਕੁਝ ਚੱਕ ਨਹੀਂ ਸਕਦੇ ਕਿਸੇ ਨੂੰ। ਪੁਲਿਸ ਵਾਲਿਆਂ ਦਾ ਇਹ ਕਹਿਣਾ ਸੀ ਜੀ।
ਜਿੱਦਾਂ ਸ਼ਹਿਰ ਸ਼ਹਿਰ ਦੇ ਵਿੱਚ ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਪ੍ਰਸ਼ਾਸਨ ਕੋਲੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਪੁਲਿਸ ਨੂੰ ਕਿਹਾ ਜਾਵੇ ਕਿ ਇੱਥੇ ਸਖਤੀ ਵਧਾਈ ਜਾਵੇ, ਲੋਕਾਂ ਦੀ ਸੁਰੱਖਿਆ ਕੀਤੀ ਜਾਵੇ ਜੀ, ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ।